ਸਾਡੇ ਅਸੀਂ ਪਿਛਲੀ ਵਾਰ ਮੁਹੰਮਦ ਸਦੀਕ ਜੀ ਬਣਾ ਕੇ ਐਮਪੀ ਤੋਂ ਭੇਜੇ ਆ, ਉਹਨਾਂ ਨੇ ਸਾਡਾ ਪਿੰਡ ਵੀ ਨਹੀਂ ਦੇਖਿਆ। ਸਾਡੀ ਗੱਲ ਤਾਂ ਜਿਹੜੀ ਸੁਣਨ ਦੀ ਉਹ ਬਹੁਤ ਦੂਰ ਦੀ ਗੱਲ ਆ। ਇਹਦੇ ਤੇ ਸਾਡੀ ਬੇਨਤੀ ਹੈ ਵੀ ਜੇ ਤੁਸੀਂ ਜਿੱਤ ਜਾਂਦੇ ਹੋ ਤੇ ਤੁਸੀਂ ਸਾਡੇ ਜਿਸ ਤਰ੍ਹਾਂ ਅੱਜ ਮਿਲੇ ਹੋ ਐਸੇ ਤਰ੍ਹਾਂ ਹੀ ਮਿਲਦੇ ਰਹੋਗੇ ਜਾਂ ਸਾਨੂੰ ਵੀ ਫਿਰ ਉਹ ਉਡੀਕ ਹੀ ਕਰਨੀ ਪਊ ਪੰਜ ਸਾਲ?
ਵਾਹਿਗੁਰੂ ਅੱਗੇ ਹੱਥ ਜੋੜ ਕੇ ਕਹਿੰਦੀ ਆ, ਸੇਵਾ ਦਾ ਮੌਕਾ ਦਓਗੇ ਔਰ ਤੁਹਾਨੂੰ ਆਪੇ ਪਤਾ ਲੱਗ ਜੂ। ਅੱਜ ਪਹਿਲੀ ਵਾਰ ਨਹੀਂ ਆਈ ਮਾਛੀ ਦੀ, ਬਹੁਤ ਅਸੀਂ ਦੁੱਖ ਦੇ ਸੁੱਖ ਦੇ ਵੀ ਆਉਂਦੇ ਰਹੇ ਹਾਂ। ਔਰ ਜਿਹੜੀ ਮੇਰੀ ਸੇਵਾ ਲੱਗੀ ਸੀ ਪੰਜ ਸਾਲ ਜਦੋਂ ਮੈਂ ਚੇਅਰਪਰਸਨ ਨਿਭਾਈ ਹੈ, ਮੈਂ ਉਦੋਂ ਵੀ ਇਸ ਪਿੰਡ ਦਾ ਧਿਆਨ ਰੱਖਦੀ ਸੀ ਔਰ ਹੁਣ ਵੀ ਰੱਖੂੰਗੀ, ਆਪਣੇ ਭਰਾਵਾਂ ਦੇ ਨਾਲ ਖੜੂੰਗੀ।
ਜੀ, ਸਾਡਾ ਦੂਜਾ ਸਵਾਲ ਇਹ ਹੈਗਾ ਜੀ, ਜੇ ਸਰਕਾਰ ਆਉਂਦੀ ਆ, ਜਿਹੜੇ ਸਾਡੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਜਾਂ ਜਿਹੜੇ ਐਨ ਐਸ ਏ ਲਾ ਕੇ ਝੂਠੇ ਪਰਚੇ ਪਾ ਕੇ ਸਾਡੇ ਨੌਜਵਾਨ ਜੇਲ੍ਹਾਂ 'ਚ ਬੰਦ ਆ, ਕੀ ਉਹ ਬਾਹਰ ਆਉਣੇ ਚਾਹੀਦੇ ਆ ਜਾਂ ਨਹੀਂ?
ਜ਼ਰੂਰ ਜੀ, ਨੌਜਵਾਨ ਬੱਚੇ ਆ, ਮਾਵਾਂ ਦੇ ਪੁੱਤ ਹੈ ਔਰ ਉਹ ਸਾਡੇ ਸਮਾਜ 'ਚ ਆਉਣਗੇ ਔਰ ਆਪਣੇ ਸਮਾਜ 'ਚ ਸਿਰ ਉੱਚਾ ਕਰਕੇ ਜੀਣਗੇ ਔਰ ਮੈਂ ਸਪੋਰਟ 'ਚ ਖੜੀ ਹਾਂ ਜੀ ਤੁਹਾਡੇ ਨਾਲ।
ਜੀ, ਅਗਲਾ ਸਵਾਲ ਸਾਡਾ ਇਹ ਹੈ ਜੀ, ਜਿਹੜੇ ਬਾਰਡਰਾਂ ਤੇ ਸਾਡੇ ਕਿਸਾਨ ਮਜ਼ਦੂਰ ਹਲਕਾ ਨਿਹਾਲ ਸਿੰਘ ਵਾਲੇ ਦੇ ਜ਼ਖਮੀ ਹੋਏ ਆ, ਬਾਰਡਰਾਂ ਤੇ ਤੁਹਾਡੇ ਸਾਹਮਣੇ ਜਿਹੜਾ ਉਹ ਮੋਰਚਾ ਲੱਗਾ, ਗੋਲੀਆਂ ਚੱਲੀਆਂ, ਤੁਸੀਂ ਸਾਡੇ ਜਿਹੜੇ ਉਹ ਕਿਸਾਨ ਮਜ਼ਦੂਰ ਜ਼ਖਮੀ ਹੋਏ ਆ ਜਿਨ੍ਹਾਂ ਦੇ ਤੁਸੀਂ ਘਰ ਗਏ ਹੋ, ਪਲੀਜ਼ ਤੁਸੀਂ ਉਹਨਾਂ ਦਾ ਕੋਈ ਨਾਮ ਤੇ ਪਿੰਡ ਦੱਸ ਸਕਦੇ ਹੋ?
ਤਾਂ ਪਿੰਡ ਤਾਂ ਹੁਣ ਮੈਂ ਨਾਮ ਵੀ ਨਹੀਂ ਦੱਸ ਸਕਦੀ, ਪਰ ਮੈਨੂੰ ਇੰਨਾ ਪਤਾ ਵੀ ਸਾਡਾ ਸੱਤ ਸੌ ਕਿਸਾਨ ਉੱਥੇ ਸ਼ਹੀਦ ਹੋਇਆ। ਦੇਖੋ, ਜਿਹੜਾ ਬੰਦਾ ਆਇਆ ਜ਼ਿੰਦਗੀ 'ਚ ਉਹਨੇ ਦੁਬਾਰਾ ਤਾਂ ਆਉਣਾ ਨਹੀਂ ਗਾ। ਔਰ ਸਰਕਾਰਾਂ ਨੂੰ ਚਾਹੀਦਾ ਸੀਗਾ ਵੀ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਕੁਛ ਨਾ ਕੁਛ ਸਹੂਲਤ ਦੇ ਦਿਓ ਤਾਂ ਜੋ ਆਪਣਾ ਉਹ ਗੁਜ਼ਾਰਾ ਕਰ ਸਕਣ, ਕਿਉਂਕਿ ਜਿਹੜਾ ਬੰਦਾ ਹੁੰਦਾ ਉਹੀ ਰੋਟੀ ਰੋਜੀ ਦਾ ਸਾਧਨ ਹੁੰਦਾ, ਆਪਣੇ ਪਰਿਵਾਰ ਨੂੰ ਪਾਲਦਾ। ਜਦੋਂ ਬੰਦਾ ਦੁਨੀਆ ਤੋਂ ਚਲਾ ਜਾਂਦਾ ਤਾਂ ਉਹਦਾ ਪਰਿਵਾਰ ਪਿੱਛੇ ਉਹਨਾਂ ਨੂੰ ਪਤਾ ਜਿਹੜੇ ਦੁੱਖ ਤਕਲੀਫ ਭੁਗਤਦੇ ਆ ਔਰ ਸਮਾਜ 'ਚ ਉਹਨਾਂ ਉਹ ਵਿਚਾਰੇ, ਮੈਨੂੰ ਪਤਾ ਕਿਉਂਕਿ ਇਹ ਕਿਸਾਨ ਮਜ਼ਦੂਰ ਤਾਂ ਹੈਗੇ, ਜਦੋਂ ਗਰੀਬ ਪਰਿਵਾਰ ਦਾ ਬੰਦਾ ਵੀ ਜਿਹਦੀ ਰੋਟੀ ਰੋਜੀ ਚਲੀ ਜਾਂਦੀ ਨਾ, ਉਹ ਵੀ ਇਹਨਾਂ ਮੁਸ਼ਕਲਾਂ ਵਿੱਚੋਂ ਦੀ ਲੰਘਦਾ। ਔਰ ਇਹ ਸਾਡੇ ਕਿਸਾਨ ਹੈ ਜਿਹੜੇ ਸ਼ਹੀਦ ਹੋਏ ਆ, ਇਹਨਾਂ ਵਾਸਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਨਾਂ ਨੂੰ ਆਪਣੇ ਨਿਵਾਸ ਸਥਾਨ ਵਿੱਚ ਸਥਾਨ ਦੇਵੇ ਔਰ ਅਸੀਂ ਉਹਨਾਂ ਭੈਣ ਭਰਾਵਾਂ ਦੇ ਨਾਲ ਖੜ੍ਹੇ ਉਹਨਾਂ ਦੀ ਆਵਾਜ਼ ਬਣਾਂਗੇ।
ਜੀ ਜੀ ਸਾਡੀ ਇੱਕ ਅਗਲਾ ਸਵਾਲ ਹੈ ਵੀ ਜਿਹੜੇ ਕਿਸਾਨ ਮਜ਼ਦੂਰ ਹੱਕੀ ਮੰਗਾਂ ਦੇ ਲਈ ਬਾਰਡਰਾਂ ਤੇ ਲੜ ਰਹੇ ਆ, ਕੀ ਉਹ ਗਲਤ ਆ ਜਾਂ ਸਹੀ ਆ?
ਸਹੀ ਹੈ, ਉਹ ਸਾਡੇ ਵਾਸਤੇ ਲੜਾਈ ਕਰ ਰਹੇ, ਉਹ ਆਪਣੇ ਵਾਸਤੇ ਨਹੀਂ ਇਕੱਲੇ ਲੜਦੇ, ਉਹ ਸਾਡੀ ਕਿਸਾਨੀ ਬਚਾਉਣ ਵਾਸਤੇ, ਸਾਡੇ ਪੰਜਾਬ ਸੂਬੇ ਨੂੰ, ਕਿਉਂਕਿ ਇਹ ਜਿਹੜਾ ਸਾਡਾ ਸੂਬਾ ਹੈ ਖੇਤੀ ਪ੍ਰਧਾਨ ਸੂਬਾ ਸੂਬਾ ਹੈ। ਅਗਰ ਕਿਸਾਨ ਹੀ ਉੱਥੇ ਇਸ ਤਰ੍ਹਾਂ ਰੁਲੂਗਾ ਤੇ ਅਸੀਂ ਰੋਟੀ ਕਿੱਥੋਂ ਖਾਵਾਂਗੇ? ਸਾਡਾ ਅੰਨਦਾਤਾ ਹੈ ਜੀ ਕਿਸਾਨ।
ਜੇਕਰ ਤੁਹਾਡੀ ਸਰਕਾਰ ਆਉਂਦੀ ਆ, ਜਿਹੜੇ ਕਿਸਾਨ ਮਜ਼ਦੂਰ ਹੱਕੀ ਮੰਗਾਂ ਦੇ ਲਈ ਬਾਰਡਰਾਂ ਤੇ ਬੈਠੇ ਲੜ ਰਹੇ ਆ, ਤੇ ਕੀ ਉਹ ਤੁਹਾਡੀ ਸਰਕਾਰ ਉਹ ਜਿਹੜੀਆਂ ਸਾਡੀਆਂ ਹੱਕੀ ਮੰਗਾਂ, ਬਾਰਾਂ ਮੰਗਾਂ ਸਾਡੀਆਂ ਲਿਖੀਆਂ ਵੀ ਹੋਈਆਂ, ਤੇ ਜੇ ਜਿਹੜਾ ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਆ, ਕੀ ਇਹਨੂੰ ਇਨਸਾਫ ਮਿਲੇਗਾ? ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ ਤੁਹਾਡੀ ਸਰਕਾਰ ਆਉਣ ਤੇ?
ਕੋਸ਼ਿਸ਼ ਕਰਾਂਗੇ ਜੀ, ਕਿਉਂਕਿ ਇਹ ਜਿਹੜਾ ਬੱਚਾ ਸ਼ਹੀਦ ਹੋਇਆ, ਉੱਥੇ ਗੋਲੀ ਵੱਜੀ ਹੈ, ਦੇਖੋ ਤਿੰਨ ਭੈਣਾਂ ਦਾ ਭਰਾ ਸੀ, ਉਹਦੀ ਮਾਂ ਅੱਜ ਤੜਫਦੀ ਫਿਰਦੀ, ਮਾਂ ਨੂੰ ਹੀ ਦੁੱਖ ਹੁੰਦਾ। ਮੈਂ ਵੀ ਇੱਕ ਮਾਂ ਹੈ, ਮੈਨੂੰ ਵੀ ਪਤਾ ਹੈ ਜਦੋਂ ਬੱਚਾ, ਨੌਜਵਾਨ ਬੱਚਾ ਮਾਂ ਦੀਆਂ ਅੱਖਾਂ ਸਾਹਮਣੇ ਜਾਂਦਾ ਤਾਂ ਉਹਦਾ ਹਾਲ ਕੀ ਹੁੰਦਾ। ਔਰ ਅਸੀਂ ਪੂਰੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾਂਗੇ ਔਰ ਮੁੱਦਾ ਵੀ ਉਠਾਵਾਂਗੇ।
ਅਗਲਾ ਸਾਡਾ ਸਵਾਲ ਇਹ ਹੈ, ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਭਾਰਤ ਜਿਹੜਾ ਹੈਗਾ ਡਬਲਯੂ ਟੀ ਓ ਤੋਂ ਬਾਹਰ ਆਵੇਗਾ?
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ
ਸੱਤ ਵਜੇ। ਜੇ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਅਜੇ ਮਿਸ਼ਰਾ ਤੇ ਅਸੀਸ ਮਿਸ਼ਰਾ ਨੇ ਸਾਡੇ ਕਿਸਾਨ ਸਾਂਝ ਲਈ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਸੀ, ਗੱਡੀਆਂ ਚੜਾ ਕੇ ਜਿਹੜਾ ਉਹਨਾਂ ਦਾ ਸ਼ਹੀਦ ਕੀਤਾ, ਕੀ ਉਹਨਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਸੁੱਟੋਗੇ?
ਕੋਸ਼ਿਸ਼ ਕਰਾਂਗੇ ਜੀ, ਸਰਕਾਰ ਦੇ ਅਸੀਂ ਉੱਥੇ ਇਹ ਚੀਜ਼ਾਂ ਰੱਖਾਂਗੇ ਲੋਕ ਸਭਾ 'ਚ ਜਾ ਕੇ ਵੀ ਜਿਹੜੇ ਸਾਡੇ ਬੈਠੇ ਕਿਸਾਨਾਂ ਤੇ ਉਹਨਾਂ ਨੇ ਗੱਡੀਆਂ ਚੜ੍ਹਾ ਦੀਆਂ, ਉਹਨਾਂ ਦੀ ਕੀ ਗਲਤੀ ਸੀ, ਕਿਉਂ ਚੜ੍ਹਾਈਆਂ ਔਰ ਇਨਸਾਫ ਕਿਉਂ ਨਹੀਂ ਦਿੱਤਾ ਗਿਆ?
ਅਗਲਾ ਸਾਡਾ ਸਵਾਲ ਹੈਗਾ ਜੀ, ਕਾਂਗਰਸ ਦੀ ਸਰਕਾਰ ਤੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕੀ ਸੀ ਕਿ ਜਿਹੜਾ ਹੈਗਾ ਨਸ਼ਾ ਵੀ ਬੰਦ ਹੋਊਗਾ, ਜਿਹੜੇ ਬੇਅਦਬੀ ਦੇ ਦੋਸ਼ੀ ਆ ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾਣਗੀਆਂ, ਪਰ ਨਾ ਤਾਂ ਨਸ਼ਾ ਬੰਦ ਹੋਇਆ ਤੇ ਨਾ ਹੀ ਉਹਨਾਂ ਨੂੰ ਜਿਹੜੀਆਂ ਉਹ ਬਣਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਉਹ ਤੇ ਤੁਸੀਂ ਇਹ ਕਰੋਗੇ ਫਿਰ?
ਦੇਖੋ ਜੀ, ਉਹਨਾਂ ਨੂੰ ਸਜ਼ਾ ਮਿਲ ਚੁੱਕੀ ਹੈ। ਸਜ਼ਾ ਹੀ ਹੁੰਦੀ ਹੈ ਜਦੋਂ ਬੰਦੇ ਨੂੰ ਤਖਤ ਤੋਂ ਲਾਹਿਆ ਜਾਵੇ। ਇਹ ਇਹ ਵਾਹਿਗੁਰੂ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਇਹ ਤੋਂ ਵੱਧ ਤਾਂ ਆਪਾਂ ਵਾਹਿਗੁਰੂ ਤੇ ਭਰੋਸਾ ਕਰਦੇ ਹਾਂ, ਇਹ ਤੋਂ ਵੱਧ ਹੋਰ ਕੋਈ ਬੰਦਾ ਕੀ ਉਹਨੂੰ ਸਜ਼ਾ ਮਿਲੇਗੀ ਜਦੋਂ ਬੰਦੇ ਨੂੰ ਆ ਮਿੱਟੀ ਹੋਇਆ ਪਿਆ ਅੱਜ ਬੈਠਾ ਕੋਈ ਪੁੱਛਦਾ ਨਹੀਂ।
ਜੇਕਰ ਤੁਸੀਂ ਜਿੱਤ ਜਾਂਦੇ ਹੋ, ਤੁਸੀਂ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨਾਲ ਖੜੋਗੇ ਜਾਂ ਕਾਰਪੋਰੇਟ ਘਰਾਣਿਆਂ ਨਾਲ?
ਮੈਂ ਤਾਂ ਆਪ ਗਰੀਬ ਪਰਿਵਾਰ ਦੀ ਬੱਚੀ ਹਾਂ, ਮੈਂ ਤਾਂ ਆਪਣੇ ਭੈਣ ਭਰਾਵਾਂ ਦਾ ਹੀ ਸਾਥ ਦਊਂਗੀ।
ਧੰਨਵਾਦ ਜੀ। ਇੱਕ ਸਾਡੇ ਸਵਾਲ ਪਿੰਡ ਪ੍ਰਤੀ ਹੈ ਜੀ, ਇਹ ਕਿਸਾਨੀ ਅੰਦੋਲਨ ਪ੍ਰਤੀ ਸੀ। ਸਾਡੇ ਪਿੰਡ ਪੁਲ ਨਹੀਂ ਬਣਿਆ। ਆਹ ਤੁਸੀਂ ਦੇਖੋ ਵੀ ਰੋਣ ਆਉਂਦਾ ਜਿਹੜੀਆਂ ਤਸਵੀਰਾਂ ਅਸੀਂ ਦੇਖਦੇ ਆ ਨਾ, ਆਹ ਔਰਤਾਂ ਦੋ ਇਹਨਾਂ ਦੀਆਂ ਜਿਹੜੀਆਂ ਪੱਲੀਆਂ ਦੇ ਵਿੱਚ ਬੱਸ ਡਿੱਗਦੀਆਂ ਦੀ ਮੌਤ ਹੋ ਗਈ। ਉਹ ਬੱਚੀ ਦੇਖੋ ਕਿੰਨਾ ਸਾਡੇ ਪਿੰਡ 'ਚ ਨੁਕਸਾਨ ਹੋਇਆ। ਤੇ ਸਾਡਾ ਜਿਹੜੀ ਪੁਲ ਦੀ ਮੰਗ ਆ ਸਾਡੀ, ਅਸੀਂ ਮੁੱਖ ਮੰਤਰੀ ਆਪਣੇ ਚੰਨੀ ਸਾਹਿਬ ਵੀ ਰਹੇ, ਅਸੀਂ ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਸਾਡੀ ਜਿਹੜੀ ਇਹ ਮੰਗ ਆ, ਸਾਡੇ ਐਮਪੀ ਮੁਹੰਮਦ ਸੰਦੀਪ ਹੈਗੇ, ਉਹਨਾਂ ਤੱਕ ਵੀ ਪਹੁੰਚ ਕੀਤੀ। ਅਸੀਂ ਜਿਉਂ ਦੀ ਤਿਉਂ ਹੀ ਰੁਲ ਰਹੇ ਆ, ਇਹਦੇ ਬਾਰੇ ਸਾਡਾ ਹੱਲ ਹੋਊਗਾ?
ਜਿੱਦਾਂ ਮੈਂ ਪਹਿਲਾਂ ਮਾਛੀਕੇ ਆਈ ਹਾਂ, ਉਸ ਦਿਨ ਵੀ ਮੈਨੂੰ ਵੀਰ ਮਿਲੇ ਸੀਗੇ ਔਰ ਉਹਨਾਂ ਨੇ ਮੇਰੀਆਂ ਸਾਰੀਆਂ ਗੱਲਾਂ ਵੀ ਰਿਕਾਰਡ ਕੀਤੀਆਂ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਜਿਹੜੇ ਇਹ ਪਰਿਵਾਰਾਂ ਦੇ ਜੀਅ ਗਏ ਆ, ਇਹ ਮੁੜ ਕੇ ਤਾਂ ਆਉਣੇ ਨਹੀਂ ਗੇ, ਔਰ ਇਹਨਾਂ ਨੇ ਜਿਹੜੀ ਇਹ ਪੁਲ ਦੀ ਸਮੱਸਿਆ ਇਹ ਮੈਂ ਹੱਲ ਕਰਾਉਣ ਦੀ ਕੋਸ਼ਿਸ਼।